ਦੂਜੀ ਚੀਜ਼ ਜਿਹੜੀ ਹੈ ਹੁਣ ਜਿਹਦੇ ਤੇ ਆਪਾਂ ਆਉਣ ਲੱਗੇ, ਤੁਸੀਂ ਕਿਹਾ ਕਿ ਸਖਤਾਈ, ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਜੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਇੱਥੋਂ ਤੱਕ ਕੁੱਟਮਾਰ ਜਲਾਲਤ ਕੀਤੀ ਜਾ ਰਹੀ ਆ, ਤੇ ਫਿਰ ਉਹ ਕਿਸੇ ਵੀ ਪੱਖੋਂ ਉਦੋਂ ਤੱਕ ਢਿੱਲ ਕਿਵੇਂ ਦੇਣਗੇ ਜਦੋਂ ਤੱਕ Haryana 'ਚ ਸਰਕਾਰ ਭਾਜਪਾ ਦੀ ਆ।
ਜੀ। ਹੂੰ।
ਇਹਨਾਂ ਨੇ ਕੀ ਸੀ ਕਿ ਘਿਰਾਓ ਦਾ ਐਲਾਨ ਕੀਤਾ ਸੀਗਾ, ਤੇ ਘਿਰਾਓ ਦਾ ਐਲਾਨ ਜਿਹੜਾ ਸੀ ਉਹ ਇਹਨਾਂ ਨੇ ਬਦਲ ਦਿੱਤਾ ਕਿ ਬਈ ਹੁਣ ਅਸੀਂ ਨਵਦੀਪ ਦਾ ਸਵਾਗਤ ਸਮਾਗਮ ਕਰਾਂਗੇ।
ਜੀ। ਜੀ।
ਓਬਵੀਅਸ ਹੈ ਕਿ ਉੱਥੇ ਇੱਕ ਜਗ੍ਹਾ ਤੇ ਇਕੱਠੇ ਹੋਣਾ ਤੇ ਉੱਥੇ ਚਲੋ ਜ਼ਿੰਦਾਬਾਦ ਜ਼ਿੰਦਾਬਾਦ ਹੋ ਜਾਏਗੀ, ਨਵਦੀਪ ਹੱਥ ਜੋੜ ਕੇ ਸੰਗਤ ਦਾ ਜਾਂ ਆਪਣੇ ਕਿਸਾਨਾਂ ਦਾ, ਭਰਾਵਾਂ ਦਾ ਸ਼ੁਕਰਾਨਾ ਕਰੇਗਾ, ਭੈਣਾਂ ਦਾ ਸ਼ੁਕਰਾਨਾ ਕਰੇਗਾ, ਤੇ ਉਸ ਤੋਂ ਬਾਅਦ ਚਲੋ ਵਿਦਾਇਗੀ ਹੋ ਜਾਏਗੀ।
ਬਿਲਕੁਲ। ਜੀ ਜੀ ਜੀ। ਬਿਲਕੁਲ। ਹੂੰ।
ਆ ਠੀਕ ਆ ਕਿ ਸ਼ੰਭੂ ਮੋਰਚਾ ਲੱਗਾ ਹੈ ਜਿਹੜਾ ਕਿਸਾਨਾਂ ਦਾ, ਉਹਦੇ ਚ ਨਵਦੀਪ ਨੂੰ ਇੱਕ ਹੀਰੋ ਦੇ ਤੌਰ ਤੇ ਲਿਆ ਕੇ ਥੋੜਾ ਜਿਹਾ ਕਹ ਲਓ ਕਿ ਬੂਸਟ ਕਰਨ ਦਾ ਯਤਨ ਕੀਤਾ ਜਾਏਗਾ।
ਬਿਲਕੁਲ।
ਆਹੀ ਚੀਜ਼ ਸੀਗੀ।
ਜੀ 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 ਜੀ।
ਇਹਨਾਂ ਨੇ ਕੀ ਕੀਤਾ ਆ ਕਿ ਉੱਥੇ ਸਵੇਰ ਤੋਂ ਹੀ ਫੜੋ ਫੜਾਈ ਸ਼ੁਰੂ ਕਰ ਦਿੱਤੀ ਜਿਹੜੇ ਉੱਥੇ ਲੋਕਲ ਲੈਵਲ ਦੇ ਸੀਗੇ, ਤੇ ਉਸ ਤੋਂ ਬਾਅਦ ਤਾਂ ਤੁਸੀਂ ਦੇਖਿਆ ਹੀ ਆ Sarwan Singh Pandher ਹੋਰੀ ਬੋਲ ਰਹੇ ਸੀਗੇ ਸਾਰਾ ਕੁਝ।
ਹੂੰ।
ਵੈਸੇ ਉਹਨਾਂ ਨੇ ਅੱਜ ਅੱਛੀ ਗੱਲ ਕਹੀ ਆ ਕਿ ਬਈ ਪੁਲਿਸ ਦਾ ਕੀ ਕਸੂਰ ਆ, ਇਹ ਉਤਲੇ ਜਿਹੜੇ ਆ ਉਹ ਹੀ ਦੇ ਰਹੇ ਨੇ, ਹੁਕਮ ਦੇ ਰਹੇ, ਇਹਨਾਂ ਨੇ ਤੇ ਪਾਲਣ ਕਰਨਾ ਹੈ ਤੇ ਤੁਸੀਂ ਜ਼ਾਬਤੇ ਚ ਰਹੋ।
ਜੀ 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 ਜੀ। ਹੂੰ।
ਕਿਉਂਕਿ ਫਿਰ ਤੁਹਾਨੂੰ ਪਤਾ ਨਾ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਸਖਤਾਈ ਹੁੰਦੀ ਆ ਤੇ ਕਦੇ-ਕਦੇ ਫਿਰ ਦੂਸਰੇ ਪਾਸਿਓਂ ਕਹਿ ਲਓ ਕਿ ਐਕਸ਼ਨ ਦਾ ਰਿਐਕਸ਼ਨ ਹੋਣਾ ਸ਼ੁਰੂ ਹੋ ਜਾਂਦਾ ਹੈ।
ਜੀ। ਹੂੰ।
ਪਰ ਅਸਲ ਦੇ ਵਿੱਚ ਜਿਹੜੀ ਗੱਲ ਆ, ਮੈਂ ਨਾ ਇੱਕ ਚੀਜ਼ ਤੁਹਾਨੂੰ ਤਕਨੀਕੀ ਤੌਰ ਤੇ ਦੱਸਣਾ ਚਾਹਾਂਗਾ। ਮੈਂ ਹੈਰਾਨ ਸੀਗਾ ਅੱਜ ਵੈਸੇ, ਚਲੋ ਇਹ ਕਿਸਾਨ ਆਗੂ ਬਹੁਤ ਸਿਆਣੇ, ਮੈਂ ਇਹਨਾਂ ਨੂੰ ਟੀਵੀ ਤੇ ਸੁਣਦਾ ਰਹਿਣਾ, Sarwan Singh Pandher ਹਿੰਦੀ ਬਹੁਤ ਅੱਛੀ ਬੋਲਦੇ ਆ।
ਜੀ।
ਮੈਂ ਚੰਦੂ ਮਾਜਰਾ ਤੋਂ ਬਾਅਦ ਜੇਕਰ ਕਿਸੇ ਦੀ ਮੰਨ ਲਓ ਕਿ ਹਿੰਦੀ ਦਾ ਕਾਇਲ ਹੈ ਤਾਂ ਇਹਨਾਂ ਦੀ ਵੀ ਹਿੰਦੀ ਜਿਹੜੀ ਆ ਉਹ ਮਤਲਬ ਕਿ ਥੋੜੀ ਵਧੀਆ ਹੈ।
ਹੂੰ। ਹੂੰ।
ਚੰਦੂ ਮਾਜਰਾ ਸਾਹਿਬ ਦੀ ਹਿੰਦੀ ਜਿਹੜੀ ਆ ਕੁਝ ਹੋਰ ਪੱਖ ਤੋਂ ਐਂਟਰਟੇਨ ਕਰ ਜਾਂਦੀ ਆ ਕਿ ਉਹਨਾਂ ਦੀ ਹਿੰਦੀ ਤੇ ਪਕੜ ਥੋੜੀ ਕਮਜ਼ੋਰ ਆ, ਪਰ ਇਹਨਾਂ ਦੀ ਹਿੰਦੀ ਬਹੁਤ ਸ਼ਾਨਦਾਰ ਹੁੰਦੀ ਆ।
ਜੀ। ਹੂੰ।
ਮਤਲਬ ਕਿ ਹਰੇਕ ਪੱਖ ਤੋਂ ਜੇ ਤੁਸੀਂ ਵੇਖੋਗੇ ਕਿ ਲਓ ਜੀ ਕਾਰਪੋਰੇਟ ਦਾ ਕਰਜ਼ਾ ਮਾਫ ਕਰ ਦਿੱਤਾ, ਉਹ ਯਾਰ ਤਕਨੀਕੀ ਤੌਰ ਤੇ ਇੰਨੇ ਤਰਕ ਰੱਖਦੇ ਆ ਜਿੱਥੋਂ ਪਤਾ ਲੱਗਦਾ ਕਿ ਯਾਰ ਇਹ ਪੂਰੇ ਅਪ ਟੂ ਡੇਟ ਰਹਿੰਦੇ ਆ।
ਜੀ। ਹੂੰ।
ਪਰ ਅੱਜ ਮੈਂ ਹੈਰਾਨ ਸਾਂ ਕਿ ਪੁਲਿਸ ਕਹਿ ਰਹੀ ਸੀ ਚੁਤਾਲੀ ਲਾਈ ਹੋਈ ਹੈ ਜੀ, ਕਿਸਾਨ ਆਗੂ ਕਹਿ ਰਿਹਾ ਜੀ ਹਾਂਜੀ ਚੁਤਾਲੀ ਲੱਗੀ, ਵੈਸੇ ਇੱਕ ਸੌ ਚੁਤਾਲੀ ਹੁੰਦੀ ਆ, ਇੱਕ ਸੌ ਚੁਤਾਲੀ ਹੁੰਦੀ ਆ, ਇੱਕ ਸੌ ਚੁਤਾਲੀ ਸੀ ਆਰ ਪੀ ਸੀ ਤਹਿਤ ਵੀ ਹੁੰਦੀ ਆ, ਪੁਰਾਣੀ ਆਈ ਪੀ ਸੀ ਤਹਿਤ ਵੀ ਹੁੰਦੀ ਆ।
ਜੀ। ਜੀ ਜੀ ਜੀ। ਇੱਕ ਸੌ ਚੁਤਾਲੀ ਜੀ। ਹੂੰ ਹੂੰ।
ਮਤਲਬ ਕਿ ਦੋਨਾਂ ਦੇ ਵਿੱਚ ਬੁਨਿਆਦੀ ਇੱਕ ਫਰਕ ਵੀ ਹੁੰਦਾ, ਪਰ ਅਸੀਂ ਪੰਜਾਬੀ ਹਮੇਸ਼ਾ ਇੱਕ ਸੌ ਚੁਤਾਲੀ ਕਹਿੰਦੇ ਆ।
ਜੀ। ਜੀ।
ਹੁਣ ਮੈਂ ਹੈਰਾਨ ਇਸ ਗੱਲੋਂ ਸੀ ਕਿ ਇੱਕ ਸੌ ਚੁਤਾਲੀ ਖਤਮ ਕਰ ਦਿੱਤੀ ਗਈ ਆ, ਇੱਕ ਸੌ ਚੁਤਾਲੀ ਤੇ ਹੈ ਹੀ ਨਹੀਂ।
ਹੂੰ। ਜੀ।
ਕੀ ਪੁਲਿਸ ਵਾਲਿਆਂ ਨੂੰ ਪਤਾ ਨਹੀਂ?
ਹੂੰ।
ਪੁਲਿਸ ਵਾਲੇ ਵੀ ਕਹਿ ਰਹੇ ਸੀਗੇ ਨਹੀਂ ਨਹੀਂ ਜੀ, ਕਾਨੂੰਨ ਦਾ ਪਾਲਣ ਲਾਜ਼ਮੀ, ਇੱਕ ਸੌ ਚੁਤਾਲੀ ਲੱਗੀ ਆ। ਹੁਣ ਇਹ ਵੀ ਕਹਿ ਰਹੇ ਕਿ ਇੱਕ ਸੌ ਚੁਤਾਲੀ ਲੱਗੀ ਹੈ, ਜਦ ਕਿ ਇੱਕ ਸੌ ਚੁਤਾਲੀ ਇੱਕ ਜੁਲਾਈ ਤੋਂ ਖਤਮ ਹੋ ਚੁੱਕੀ ਆ।
ਅਪਡੇਟ ਦੋਨੋਂ ਤਰ੍ਹਾਂ ਹੀ ਨਹੀਂ ਹੈਗੀਆਂ।
ਹਾਂ, ਸਭ ਤੋਂ ਵੱਡੀ ਗੱਲ ਇਹ ਆ ਕਿ ਉਹ ਜਿਹੜੀ ਪਹਿਲੀ ਇੱਕ ਸੌ ਚੁਤਾਲੀ ਸੀਗੀ ਨਾ, ਉਹ ਇੰਨੀ ਖਤਰਨਾਕ ਨਹੀਂ ਸੀ।
ਜੀ।
ਆ ਜੇ ਇੱਕ ਸੌ ਚੁਤਾਲੀ ਦੀ ਹੁਣ ਕਹਿ ਲਓ ਕਿ ਜਿਹੜੀ ਵੱਡੀ ਮਾਂ ਆਈ ਆ, ਚਾਰ ਪੰਨੇ ਆ ਇਹਦੇ ਅਸੀਂ ਕੱਢੇ ਪ੍ਰਿੰਟ ਆਊਟ ਨੇ ਜਿਹੜੇ, ਜੋ ਇਹ ਇਹਨਾਂ ਨੇ ਲਾਗੂ ਕੀਤੀ ਹੈ ਭਾਰਤੀ ਨਿਆਂ ਸੰਹਿਤਾ ਦੇ ਤਹਿਤ, ਜਿਹਨੂੰ ਆਪਾਂ ਕਹਿੰਦੇ ਆ ਬੀ ਐਨ ਐਸ।
ਹੂੰ। ਜੀ। ਜੀ।
ਤੇ ਇਹਦੇ ਵਿੱਚ ਜੇ ਤੁਸੀਂ ਪੜ੍ਹ ਲਿਓ, ਮੈਂ ਤੁਹਾਨੂੰ ਵੀ ਦੇ ਦੂੰਗਾ ਪ੍ਰਿੰਟ ਆਊਟ, ਪਰ ਇਹਦਾ ਤੱਤਸਾਰ ਜਿਹੜਾ ਹੈ ਨਾ, ਉਹ ਇੰਨਾ ਖਤਰਨਾਕ ਆ ਕਿ ਇਹਦੇ ਵਿੱਚ ਇਹ ਵੀ ਪ੍ਰੋਵੀਜ਼ਨ ਆ ਕਿ ਫਰਜ਼ ਕਰੋ ਭੀੜ ਇਕੱਠੀ ਹੋ ਗਈ ਆ, ਭੀੜ ਇਕੱਠੀ ਹੋਣ ਤੋਂ ਬਾਅਦ ਵੀ ਉਸ ਨੂੰ ਗੈਰ ਕਾਨੂੰਨੀ ਭੀੜ ਐਲਾਨਿਆ ਜਾ ਸਕਦਾ ਹੈ।
ਹੂੰ ਹੂੰ। ਜੀ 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 ਬਿਲਕੁਲ। ਹੂੰ। ਜੀ। ਜੀ।
ਮਤਲਬ ਕਿ ਇੱਕ ਸੌ ਚੁਤਾਲੀ ਨਹੀਂ ਲੱਗੀ, ਫਸਾਉਣਾ ਤਾਂ ਮੌਕੇ ਤੇ ਵੀ ਲਾ ਸਕਦੇ ਹੋ।
ਹੂੰ। ਉਹ ਮੌ ਮੌਕੇ 'ਤੇ ਵੀ ਕਰ ਸਕਦੇ। ਬਿਲਕੁਲ।
ਤੇ ਜੇ ਇਹ ਕਹਿੰਦੇ ਆ ਇਸੇ ਕਾਨੂੰਨ ਦੇ ਵਿੱਚ ਇਹਨਾਂ ਹੀ ਮਤਲਬ ਕਿ ਜੋ ਵਿਆਖਿਆਵਾਂ ਨੇ, ਇਹਨਾਂ ਦੇ ਵਿੱਚ ਹੀ ਇਹ ਅੱਗੇ ਜਾ ਕੇ ਸਿੱਧ ਕਰਦੇ ਨੇ ਕਿ ਭਾਈ ਜੇ ਕਿਸੇ ਨੂੰ ਪਤਾ ਹੈ ਕਿ ਭੀੜ ਗੈਰ ਕਾਨੂੰਨੀ ਆ, ਉਹ ਤਦ ਵੀ ਉੱਥੇ ਜਾਂਦਾ ਹੈ, ਦੋ ਸਾਲ ਦੀ ਕੈਦ ਹੈ, ਦੋ ਸਾਲ ਦੀ ਕੈਦ ਤੇ ਜੁਰਮਾਨਾ ਵੀ।
ਜੀ। ਹੂੰ ਹੂੰ। ਜੀ। ਹੂੰ। ਮਤਲਬ ਉੱਧਰੋਂ ਵੀ ਫਸਾਇਆ, ਇੱਧਰੋਂ ਵੀ ਫਸਾਇਆ ਹੋਇਆ।
ਹਾਂਜੀ, ਹੁਣ ਮੇਰੀ ਗੱਲ ਸੁਣੋ ਕਿ ਇਹ ਕਿਵੇਂ ਚੈੱਕ ਹੋਏਗਾ ਕਿ ਕਿਸੇ ਬੰਦੇ ਨੂੰ ਯਾਰ ਪਤਾ ਹੈ ਜਾਂ ਨਹੀਂ ਪਤਾ ਹੈ।
ਹੂੰ। ਜੀ।
ਇਹਦਾ ਮਤਲਬ ਕਿ ਜਿਸ ਨੂੰ ਵੀ ਤੁਸੀਂ ਨੱਥਣਾ ਹੈ, ਜਿਸ ਨੂੰ ਵੀ ਤੁਸੀਂ ਟੰਗਣਾ ਹੈ, ਤੁਸੀਂ ਕਹੋਗੇ ਕਿ ਹਾਂ ਯਾਰ, ਪਹਿਲੀ ਗੱਲ ਆ ਕਿ ਇਕੱਠ ਹੋਣ ਦਿਓਗੇ, ਉਸ ਤੋਂ ਬਾਅਦ ਤੁਸੀਂ ਇੰਪੋਜ਼ ਕਰ ਦਿਓਗੇ।
ਹੂੰ। ਜੀ। ਇਹਨੂੰ ਤਾਂ ਪਤਾ ਸੀ। ਹੂੰ ਹੂੰ। ਹੂੰ। ਮੈਂ ਸੇਮ ਗੱਲ ਹੀ ਮੈਂ ਸੋਚ ਰਿਹਾ ਸੀ।
ਤੇ ਦੂਜੀ ਗੱਲ ਤੁਸੀਂ ਕਹਿ ਦਿਓਗੇ ਕਿ ਹਾਂ ਇਹਨੂੰ ਪਤਾ ਸੀਗਾ ਕਿ ਭੀੜ ਜਿਹੜੀ ਆ ਗੈਰ ਕਾਨੂੰਨੀ ਹੋ ਸਕਦੀ ਹੈ ਜਾਂ ਹਿੰਸਕ ਹੋ ਸਕਦੀ ਆ, ਕੁਝ ਵੀ ਹੋ ਸਕਦੀ ਆ, ਤਾਂ ਇਹਦੇ ਵਿੱਚ ਛੇ ਮਹੀਨੇ ਵਾਲੀ ਵੀ ਸਜ਼ਾ ਹੈਗੀ ਆ, ਦੋ ਸਾਲ ਤੱਕ ਤੇ ਜੁਰਮਾਨਾ, ਦੋਨੇ ਚੀਜ਼ਾਂ ਵੀ ਹੋ ਸਕਦੀਆਂ।
ਹੂੰ। ਜੀ।
ਤੇ ਮੈਂ ਹੈਰਾਨ ਆ ਕਿ ਕਿਸਾਨ ਆਗੂ ਯਾਰ ਕਿਉਂ ਨਹੀਂ ਇਹ ਕਾਨੂੰਨ ਪੜ੍ਹ ਰਹੇ।
ਜੀ। ਹੂੰ।
ਮੈਂ ਪਿਛਲੇ ਕਹਿ ਲਓ ਕਿ ਪੰਦਰਾਂ ਦਿਨ ਤੋਂ ਲੱਗਾ ਹੋਇਆ, ਆਪਾਂ ਕਿੰਨੀ ਵਾਰੀ ਵੱਖ-ਵੱਖ ਕਾਨੂੰਨਾਂ ਦੀ ਗੱਲ ਕੀਤੀ ਆ।
ਜੀ। ਇਸ 'ਤੇ ਗੱਲ ਹੋ ਚੁੱਕੀ ਹੈ ਬਿਲਕੁਲ।
ਇੱਕ ਲਾ ਫਰਮ ਵਾਲੇ ਆਪਣੇ ਭਰਾ ਨੇ, ਆਪਣੇ ਇਲਾਕੇ ਦੇ ਆਉਣਗੇ ਵੀ ਸ਼ਾਇਦ ਸਟੂਡੀਓ, ਉਹ ਕਹਿੰਦੇ ਯਾਰ ਕਮਾਲ ਦੀ ਗੱਲ ਹੈ ਕਿ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਸਾਡੇ ਇੱਥੇ ਤੇ ਮਾਹਰਾਂ ਨੂੰ ਕਰਨੀਆਂ ਚਾਹੀਦੀਆਂ ਨੇ।
ਜੀ। ਹੂੰ।
ਤੇ ਤੁਹਾਡੀ ਮਤਲਬ ਕਿ ਉਹਨਾਂ ਨੇ ਆਪਣੀ ਸਰਾਹਨਾ ਕੀਤੀ, ਸਲਾਹਤ ਕੀਤੀ ਕਿ ਯਾਰ ਤੁਸੀਂ ਘੱਟੋ ਘੱਟ ਵਿਆਖਿਆਵਾਂ ਯਾਰ ਵਧੀਆ ਤਰੀਕੇ ਨਾਲ ਕਰ ਰਹੇ ਹੋ।
ਜੀ। ਇਹ ਤਾਂ ਆਪਾਂ ਲੋਕ ਸਭਾ ਲੈਵਲ ਤੋਂ ਹੀ ਗੱਲ ਕਰ ਰਹੇ ਹਾਂ ਵੀ ਇਹਨਾਂ ਨਵੇਂ ਕਾਨੂੰਨਾਂ 'ਤੇ ਗੱਲ ਬਹੁਤ ਘੱਟ ਹੋਈ ਹੈ ਜੀ।
ਉੱਥੇ ਚਰਚਾ ਹੀ ਨਹੀਂ ਹੋਈ, ਲੋਕ ਸਭਾ ਰਾਜ ਸਭਾ 'ਚ ਚਰਚਾ ਨਹੀਂ ਹੋਈ।
ਹਾਂ, ਬਿਲਕੁਲ।
ਹੁਣ ਤੁਸੀਂ ਦੇਖੋ ਕਿ ਕਿਸਾਨ ਆਗੂ ਜਿਨ੍ਹਾਂ ਵਾਸਤੇ ਇਹ ਕਾਨੂੰਨ ਬਣਾਏ ਗਏ ਨੇ, ਇਹ ਸਾਰੇ ਕਾਨੂੰਨ ਜਿਹੜੇ ਹੁੰਦੇ ਆ ਨਾ, ਹਾਲੇ ਤੁਸੀਂ ਦੇਖਿਓ ਜਿਵੇਂ ਜਿਵੇਂ ਗਾਂਹ ਨਿਕਲਣਗੇ ਤਾਂ ਤਿਵੇਂ ਤਿਵੇਂ ਤੁਹਾਨੂੰ ਪਤਾ ਲੱਗੇਗਾ ਕਿ ਸਾਰੀਆਂ ਸਖਤਾਈਆਂ ਜੋ ਇੰਡੀਆ 'ਚ ਪ੍ਰੋਟੈਸਟ ਵਗੈਰਾ ਹੁੰਦੇ ਨੇ, ਮੁਜ਼ਾਹਰੇ ਹੁੰਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਹੀ ਹੈ ਸੂਖਮ ਸਾਹਿਬ।
ਜੀ। ਜੀ। ਹੂੰ ਹੂੰ ਹੂੰ। ਜੀ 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 ਜੀ।
ਅਸਲ ਦੇ ਵਿੱਚ ਇਹੀ ਹੈ ਕਿ ਤੁਸੀਂ ਲੇਬਰ ਲਾਜ਼ ਨੂੰ ਦੇਖੋ, ਜਿਹੜਾ ਉਹ ਲੇਬਰ ਕੋਡ ਆਇਆ, ਵੈਸੇ ਕੋਡ ਹੈ, ਉਹਦੇ ਵਿੱਚ ਕੀ ਹੈ ਕਿ ਗਾਂਹ ਜਾ ਕੇ ਕੋਈ ਵੀ ਸਟੇਟ ਜਿਹੜੀ ਹੈ ਉਹ ਉਹਨੂੰ ਲਾਗੂ ਕਰ ਸਕਦੀ ਹੈ, ਕੋਈ ਵੀ ਨਕਾਰ ਸਕਦੀ ਹੈ।
ਹੂੰ ਹੂੰ। ਜੀ।
ਕੋਡ ਦਾ ਮਤਲਬ ਇਹ ਹੁੰਦਾ ਹੈ।
ਜੀ ਜੀ ਜੀ।
ਤਾਂ ਜਿਹੜਾ ਲੇਬਰ ਕੋਡ ਹੈ, ਲੇਬਰ ਕੋਡ ਦੇ ਵਿੱਚ ਵੀ ਇਹ ਆ ਕਿ ਜਿਹੜਾ ਸਭ ਤੋਂ ਯਾਰ ਹਾਸ਼ੀਆਗ੍ਰਸਤ ਤਬਕਾ ਹੈ, ਮਜ਼ਦੂਰ ਤਬਕਾ ਹੈ, ਉਹ ਯੂਨਾਈਟ ਨਹੀਂ ਹੋ ਸਕਦਾ, ਸਟ੍ਰਾਈਕ ਨਹੀਂ ਕਰ ਸਕਦਾ, ਸੰਗਠਿਤ ਨਹੀਂ ਹੋ ਸਕਦਾ।
ਹੂੰ ਜੀ। ਹੂੰ
ਯਾਨੀ ਉੱਥੇ ਵੀ ਉਹ ਜਿਹੜਾ ਮੁਨਾਫਾਖੋਰ ਆ ਜਾਂ ਕਾਰਖਾਨੇਦਾਰ ਆ ਜਾਂ ਜਿਹੜਾ ਕਹਿ ਲਓ ਕਿ ਸ਼ੋਸ਼ਣ ਕਰਦਾ ਹੈ ਕਿਰਤ ਦਾ, ਉਸ ਬੰਦੇ ਨੂੰ ਹੀ ਰਾਹਤ ਦਿੱਤੀ ਗਈ ਆ।
ਜੀ ਜੀ। ਹੂੰ
ਤਾਂ ਤੁਸੀਂ ਸੋਚ ਸਕਦੇ ਹੋ ਮੈਂ ਜਿਹੜੀਆਂ ਗੱਲਾਂ ਕਹਿ ਰਿਹਾ ਕਿ ਕੁਝ ਤਰਕ ਸੰਗਤ ਚੀਜ਼ਾਂ ਜਿਹੜੀਆਂ ਉਹ ਸਾਡੇ ਕੋਲ ਸਬੂਤਾਂ ਦੇ ਤਹਿਤ ਪਈਆਂ ਨੇ, ਸਬੂਤਾਂ ਦੇ ਸਹਿਤ ਕਹਿ ਲਓ, ਤਹਿਤ ਕਹਿ ਲਓ।
ਹੂੰ ਬਿਲਕੁਲ ਬਿਲਕੁਲ। ਜੀ ਜੀ ਜੀ।
ਜੀ
ਬਿਲਕੁਲ ਬਿਲਕੁਲ। ਕੁਝ ਕਮੈਂਟ ਪੜ੍ਹ ਲਈਏ ਮਿੰਟੂ ਜੀ ਆਪਾਂ ਇਹਦੇ ਨਾਲ ਹੀ ਜੁੜੇ।
ਜੀ ਲਓ ਜੀ।
ਇੱਕ ਦੋਸਤ ਦਾ ਪਿੱਛੇ ਕਮੈਂਟ ਸੀਗਾ, ਉਹ ਕਹਿੰਦੇ ਕਿ ਨੱਬੇ ਦਿਨਾਂ ਵਾਲਾ ਰਿਮਾਂਡ ਵੀ ਆਪਣੇ ਆਪ 'ਚ ਇੱਕ ਸਜ਼ਾ ਹੀ ਹੈ, ਫਿਰ ਉਸ ਤੋਂ ਬਿਨਾਂ ਸਜ਼ਾ ਦੀ ਕੀ ਲੋੜ ਹੁੰਦੀ ਹੈ?
ਹਾਂਜੀ, ਉਹਦੇ ਵਿੱਚ ਮੈਨੂੰ ਲੱਗਦਾ ਕਿ ਤਕਨੀਕੀ ਤੌਰ ਤੇ ਹੁਣ ਇਹ ਵੇਖਣਾ ਪਏਗਾ ਕਿ ਕੀ ਜ਼ਮਾਨਤ ਜਿਹੜੀ ਹੈ ਉਹਦੇ ਵਾਸਤੇ ਜਾਇਆ ਜਾ ਸਕਦਾ ਹੈ ਕਿ ਨਹੀਂ।
ਜੀ ਠੀਕ ਹੈ।
ਜੇ ਜ਼ਮਾਨਤ ਵਾਸਤੇ ਨਹੀਂ ਜਾਇਆ ਜਾ ਸਕਦਾ ਜਾਂ ਰਿਮਾਂਡ ਖਤਮ ਹੋਣ ਤੱਕ Bail ਐਪਲੀਕੇਸ਼ਨ ਜਿਹੜੀ ਹੈ ਉਹ ਨਹੀਂ ਆਪਾਂ ਦਰਜ ਕਰ ਸਕਦੇ, ਤਾਂ ਉਹ ਬੜਾ ਖਤਰਨਾਕ ਹੈ।
ਜੀ ਬਿਲਕੁਲ ਬਿਲਕੁਲ।
ਉਹ ਵੀ ਫਿਰ ਬਹੁਤ ਰਿਮਾਂਡ ਤਾਂ ਆਪਣੇ ਆਪ 'ਚ ਹੀ ਖਤਰਨਾਕ ਹੈ। ਨੱਬੇ ਦਿਨ ਦੀ ਜੇ ਕਹਿ ਲਓ ਕਿ ਇਹ ਸਭ ਕੁਝ ਹੈ, ਹਿਰਾਸਤ ਹੈ, ਪੁਲਿਸ ਦੀ ਹਿਰਾਸਤ ਹੈ, ਤਾਂ ਫਿਰ ਤਾਂ ਆਪਣੇ ਆਪ ਹੀ ਬਹੁਤ ਖਤਰਨਾਕ ਚੀਜ਼ ਬਣ ਜਾਂਦੀ ਆ।
ਜੀ ਜੀ ਜੀ। ਹੂੰ ਹੂੰ ਹੂੰ। ਜੀ
ਪਰੰਤੂ ਗੱਲ ਇਹ ਹੈ ਕਿ ਜੇ ਕੋਈ Bail ਵਾਸਤੇ ਵੀ ਨਹੀਂ ਜਾ ਰਿਹਾ ਤਾਂ ਫਿਰ ਇਹ ਤੇ ਉਹ ਤੋਂ ਵੀ ਖਤਰਨਾਕ ਗੱਲ ਹੈ।
ਜੀ। ਬਿਲਕੁਲ।
ਇਹ ਕਾਨੂੰਨੀ ਨੁਕਤਾ ਹੈ, ਕਿਸੇ ਮਾਹਰ ਤੋਂ ਜ਼ਰੂਰ ਪੁੱਛਾਂਗੇ, ਸਾਫ਼ ਕਰਵਾ ਲਾਂਗੇ।
ਜੀ ਜੀ। ਬਲਜੀਤ ਸਿੰਘ ਕਹਿੰਦੇ ਨੇ ਕਿ ਕਿਸਾਨਾਂ ਨੂੰ ਹੁਣ ਨਵੇਂ ਕਾਨੂੰਨਾਂ ਦੇ ਵਿਰੁੱਧ ਸੰਘਰਸ਼ ਕਰਨਾ ਪੈਣਾ।
ਜੀ ਜੀ
ਜੀ ਪਹਿਲਾਂ ਮਿੰਟੂ ਜੀ ਜਿਵੇਂ ਕਹਿ ਰਹੇ ਤੁਹਾਡੀ ਗੱਲ ਤੇ ਤੁਹਾਡੇ ਵਾਲੀ ਸ਼ਾਇਦ ਤੁਸੀਂ ਵੀ ਇਹੀ ਕਹਿਣਾ ਹੋਵੇ, ਪਹਿਲਾਂ ਜਾਣਨਾ ਪੈਣਾ ਹਨਾ, ਫਿਰ ਸੰਘਰਸ਼ ਵੀ ਆਪਾਂ ਫੇਰ ਹੀ ਕਰ ਸਕਦੇ ਹਾਂ।
ਹਾਂਜੀ, ਬਿਲਕੁਲ। ਤੁਸੀਂ ਹਾਂਜੀ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਸੇ ਦੇਖੋ, ਜਿਹੜੇ ਕਿਸਾਨ ਆਗੂ ਆ ਉਹ ਵੀ ਆਪਣੇ ਵਰਗੇ ਹੁੰਦੇ ਆ, ਹਰੇਕ ਚੀਜ਼ ਦੇ ਉਹ ਮਾਹਰ ਨਹੀਂ ਹੁੰਦੇ।
ਜੀ ਜੀ। ਹੂੰ ਹੂੰ।
ਉਹਨਾਂ ਨੂੰ ਆਪਣੇ ਸੰਘਰਸ਼ ਬਾਰੇ ਜਾਂ ਆਪਣੀ ਖੇਤੀ ਬਾਰੇ, ਖੇਤੀ ਨੀਤੀਆਂ ਬਾਰੇ ਜ਼ਿਆਦਾ ਪਤਾ ਹੁੰਦਾ ਵਾ।
ਜੀ ਜੀ।
ਪਰ ਗੱਲ ਇਹ ਆ ਕਿ ਜਦੋਂ ਵੀ ਇਸ ਤਰ੍ਹਾਂ ਦੇ ਕਾਨੂੰਨ ਬਦਲਦੇ ਆ, ਜਿਹਦੇ ਵਿੱਚ ਸਭ ਕੁਝ ਹੀ ਬਦਲ ਦਿੱਤਾ ਗਿਆ, ਸੀ ਆਰ ਪੀ ਸੀ ਬਦਲ ਦਿੱਤੀ ਗਈ, ਐਵੀਡੈਂਸ ਐਕਟ ਬਦਲ ਦਿੱਤਾ ਗਿਆ, ਆਈ ਪੀ ਸੀ ਬਦਲ ਦਿੱਤੀ ਗਈ, ਬਹੁਤ ਸਾਰੀਆਂ ਧਾਰਾ ਨਵੀਆਂ ਆਈਆਂ, ਤਾਂ ਤੁਹਾਨੂੰ ਘੱਟੋ ਘੱਟ ਇੱਕ ਝਾਤ ਜਿਹੜੀ ਆ ਤੁਹਾਡੀ ਲੀਗਲ ਟੀਮ ਆ, ਮੋਰਚਿਆਂ ਦੀ ਜਿਹੜੀ ਲੀਗਲ ਟੀਮ ਆ, ਉਹਦੇ ਤੋਂ ਮਰਵਾ ਲੈਣੀ ਚਾਹੀਦੀ ਸੀ।
ਜੀ। ਹੂੰ। ਜੀ
ਤਾਂ ਉਹਦੇ 'ਚ ਵੀ ਤੁਸੀਂ ਮੰਗ ਸ਼ਾਮਲ ਕਰ ਸਕਦੇ ਹੋ ਆਪਣੇ ਏਜੰਡੇ 'ਚ ਕਿ ਬਈ ਇਹਦੇ ਤੇ ਘੱਟੋ ਘੱਟ ਐਟਲੀਸਟ ਚਰਚਾ ਤਾਂ ਹੁੰਦੀ ਨਾ, ਲੋਕ ਸਭਾ 'ਚ, ਰਾਜ ਸਭਾ 'ਚ ਚਰਚਾ ਤੇ ਕਰਵਾਈ ਜਾਂਦੀ।
ਜੀ ਜੀ ਜੀ। ਹੂੰ। ਜੀ
ਜਦੋਂ ਤੁਸੀਂ ਕਿਸੇ ਦੇਸ਼ ਦੇ ਵਿੱਚ ਐਡਾ ਵੱਡਾ ਕਾਨੂੰਨੀ ਬਦਲਾਅ ਲਿਆ ਰਹੇ ਹੋ ਢਾਂਚੇ 'ਚ, ਤਾਂ ਘੱਟੋ ਘੱਟ ਇੱਕ ਬਹਿਸ ਹੁੰਦੀ ਔਰ ਲੋਕਾਂ ਦੀ ਰਾਏ ਤਾਂ ਜਾਣੀ ਜਾਂਦੀ ਨਾ ਲੋਕਤੰਤਰ ਦੇ ਵਿੱਚ ਵੀ।
ਬਿਲਕੁਲ ਬਿਲਕੁਲ। ਹੂੰ। ਇਹ ਤਾਂ ਸਰਾਸਰ ਥੋਪੀ ਹੋਈ ਗੱਲ ਹੈ ਵੀ ਅਸੀਂ ਬਣਾ ਲਿਆ, ਘਰੇ ਘਰੇ ਬਣਾ ਲਿਆ ਤੇ ਬਸ।
ਬਿਲਕੁਲ, ਇਹ ਇਹਦੇ ਵਿੱਚ ਇਹਦੇ ਵਿੱਚ ਅੱਗੇ ਜਾ ਕੇ ਹੋਰ ਵੀ ਚੀਜ਼ਾਂ ਨਿਕਲਣਗੀਆਂ ਬੀਐਨਐਸ ਦੇ ਵਿੱਚ।
ਜੀ ਜੀ ਜੀ। ਚੇਤਨ ਮਾਨ ਜੀ ਦਾ ਕੰਟਰੀਬਿਊਸ਼ਨ ਹੈ ਜੀ, ਸ਼ੁਕਰੀਆ ਚੇਤਨ ਜੀ।
ਹਾਂਜੀ, ਚੇਤਨ ਜੀ ਇੱਕ ਮੰਗ ਵੀ ਕਰ ਰਹੇ ਆ।
ਮਿੰਟੂ ਜੀ।
ਚੇਤਨ ਜੀ, ਅਸੀਂ ਜ਼ਰੂਰ ਤੁਹਾਡੀ ਮੰਗ ਤੇ ਧਿਆਨ ਦੇਵਾਂਗੇ ਤੇ ਅਸੀਂ ਕਿਸੇ ਲੀਗਲ ਫਰਮ ਨੂੰ ਬੇਨਤੀ ਕਰਾਂਗੇ ਕਿ ਉਹ ਸਾਡੇ ਸਟੂਡੀਓ 'ਚ ਆ ਸਕਣ।
ਜੀ
ਅਸੀਂ ਫਿਰ ਇਹਨਾਂ ਤੇ ਬਾਅਦ ਤਫਸੀਲ ਇੱਕ ਲੰਮਾ ਚੌੜਾ ਪ੍ਰੋਗਰਾਮ ਕਰਾਂਗੇ, ਫਿਰ ਕੋਈ ਛੋਟਾ ਮੋਟਾ ਨਹੀਂ ਹੋਏਗਾ, ਫਿਰ ਗਰਾਰੀ ਚੰਗੀ ਫਸੇਗੀ, ਕਿਉਂਕਿ ਆਪਾਂ ਵੀ ਕਾਨੂੰਨਾਂ ਦੇ ਨਾਲ ਕਹਿ ਲਓ ਕਿ ਕਾਫੀ ਦੇਰ ਤੋਂ ਵਾਹ ਵਾਸਤਾ ਰੱਖਦੇ ਹਾਂ।
ਜੀ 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 ਜੀ।
ਹਰਪਾਲ ਜੀ, ਬਿਲਕੁਲ ਅਸੀਂ ਵੀ ਇਹੀ ਗੱਲ ਕਰ ਰਹੇ ਹਾਂ, ਕਿਸਾਨ ਵੀਰਾਂ ਨੂੰ ਅਜੇ ਬਹੁਤ ਬਹੁਤ ਸਾਰੇ ਲੋਕਾਂ ਨੂੰ ਕਿਸਾਨ ਵੀਰਾਂ ਤੋਂ ਬਿਨਾਂ ਵੀ ਬਹੁਤਿਆਂ ਨੂੰ ਨੌਲੇਜ ਨਹੀਂ ਅਜੇ।
ਜੀ ਜੀ ਉਹ ਬਿਲਕੁਲ, ਕਈ ਲੋਕ ਪੁਰਾਣੇ ਸਮੇਂ ਦੇ ਕਾਨੂੰਨਾਂ ਦੇ ਹਿਸਾਬ ਕਿਤਾਬ ਨਾਲ ਹੀ ਚੱਲਦੇ ਆ, ਤਾਂ ਨਵੇਂ ਜਿਹੜੇ ਕਾਨੂੰਨ ਆ ਉਹ ਕੁਝ ਮੌਕਿਆਂ ਤੇ ਬਹੁਤ ਖਤਰਨਾਕ ਆ।
ਜੀ। ਹੂੰ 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 ਜੇ ਤੁਸੀਂ ਦੱਸ ਰਹੇ ਹੋ ਵੀ ਪੁਲਿਸ ਚੱਲ ਰਹੀ ਹੈ ਤੇ ਫਿਰ ਲੋਕਾਂ ਵਿਚਾਰਿਆਂ ਦਾ ਕਸੂਰ ਕੋਈ ਨਹੀਂ, ਉਹਨਾਂ ਨੂੰ ਤਾਂ ਅਜੇ ਪਤਾ ਹੀ ਨਹੀਂ।
ਪੁਲਿਸ ਵਾਲੇ ਤਾਂ ਹੋ ਸਕਦਾ ਜਾਣ ਕੇ ਕਹਿ ਰਹੇ ਹੋਣ ਉਹ, ਕਿਉਂਕਿ ਉਹ ਕਹਿਣਗੇ ਜੇ ਨਵੇਂ ਕਾਨੂੰਨ ਤਹਿਤ ਤਾਂ ਅਗਲਾ ਦਵਾ ਦਵ ਪੜੂਗਾ ਪਹਿਲਾਂ ਕਿ ਨਵਾਂ ਕਾਨੂੰਨ ਕੀ ਹੈ।
ਹਾਂ, ਹੋ ਸਕਦਾ ਬਿਲਕੁਲ। ਜੀ
ਇਹ ਵੀ ਹੁੰਦਾ ਨਾ, ਪੁਲਿਸ ਦੇ ਪੈਂਤੜੇ ਬਹੁਤ ਹੁੰਦੇ ਨੇ ਜੀ।
ਜੀ।
ਪੁਲਿਸ ਦੇ ਪੈਂਤੜਿਆਂ ਤੱਕ ਪਹੁੰਚਣਾ ਜਿਹੜਾ ਨਾ ਉਹ ਸਧਾਰਨ ਬੰਦੇ ਦਾ ਕੰਮ ਨਹੀਂ ਹੈ।
ਹੂੰ
ਪੁਲਿਸ ਕੋਲ ਬਹੁਤ ਪੈਂਤੜੇ ਹੁੰਦੇ ਆ।
ਜੀ। ਸਤਨਾਮ ਪਾਲੀਆ ਕਹਿੰਦੇ ਜ਼ਮਾਨਤ ਤੋਂ ਬਾਅਦ ਵੀ ਪੁਲਿਸ ਰਿਮਾਂਡ ਲੈ ਸਕਦੀ ਹੈ ਬੀ ਐਨ ਐਸ ਮੁਤਾਬਕ।
ਓ ਹੋ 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 ਅੱਛਾ ਜੀ, ਜ਼ਮਾਨਤ ਤੋਂ ਬਾਅਦ ਵੀ।
ਜੀ।
ਤੇ ਜਦੋਂ ਬੰਦੇ ਨੂੰ ਜ਼ਮਾਨਤ ਮਿਲ ਗਈ ਤਾਂ ਜ਼ਮਾਨਤ ਕੋਰਟ ਉਦੋਂ ਹੀ ਦਿੰਦਾ ਜਦੋਂ ਉਹਨੂੰ ਪਤਾ ਲੱਗਦਾ ਹੈ ਕਿ ਹਾਂ ਬਈ ਪੁੱਛਗਿੱਛ ਹੋ ਗਈ ਆ, ਕੰਪਲੀਟ ਹੋ ਗਈ ਆ, ਜਾਂ ਮਤਲਬ ਕਿ ਇਹ ਬੰਦਾ ਜਿਹੜਾ ਉਹ ਸਹਿਯੋਗ ਕਰ ਰਿਹਾ ਤੇ ਕੇਸ ਨੂੰ ਕਿਸੇ ਕਿਸਮ ਦੀ ਬਈ ਕੋਈ ਹਾਨੀ ਨਹੀਂ ਪਹੁੰਚਾਏਗਾ, ਤਦ ਹੀ ਜ਼ਮਾਨਤ ਹੁੰਦੀ ਹੈ।
ਹੂੰ ਜੀ ਜੀ ਜੀ।
ਪਰ ਇਹ ਤਾਂ ਹੁਣ ਚਲੋ ਜ਼ਮਾਨਤ ਤੇ ਵੀ ਕਰਾਂਗੇ ਗੱਲ, ਕੋਸ਼ਿਸ਼ ਕਰਾਂਗੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਕੋਈ ਬਾਤ ਤਫਸੀਲ ਇਹਦੇ ਤੇ ਚਰਚਾ ਕਰ ਸਕੀਏ।